ਦੇਖੋ ਜੀ, ਮੈਂ ਬੜਾ ਕਲੀਅਰ ਹਾਂ ਕਿ ਜੋ ਅਮਿਤ ਸ਼ਾਹ ਜੀ ਨੇ ਐਜ਼ ਹੋਮ ਮਿਨਿਸਟਰ ਜਵਾਬ ਦਿੱਤਾ ਹੈ ਪਾਰਲੀਮੈਂਟ 'ਚ, ਉਹ ਬੜਾ ਹੀ ਅਨਫੋਰਚੂਨੇਟ ਹੈ ਤੇ ਮੈਂ ਉਸ ਨੂੰ ਕੰਡੈਮ ਕਰਦਾ। ਗੁਰੂ ਦਾ ਸਿੱਖ, ਤੁਹਾਨੂੰ ਇਹ ਗੱਲ ਸਮਝਣੀ ਚਾਹੀਦੀ ਕਿ ਰਾਜੋਆਣਾ ਸਾਹਿਬ ਨੇ ਜੋ ਕੀਤਾ ਉਹ ਕੀਤਾ। ਜਿਸ ਤਰੀਕੇ ਦੀ ਨਸਲਕੁਸ਼ੀ ਦਿੱਲੀ 'ਚ ਹੋਈ, ਜਿਸ ਤਰੀਕੇ ਦੀ ਨਸਲਕੁਸ਼ੀ ਬੇਅੰਤ ਸਿੰਘ ਦੇ ਰਾਜ 'ਚ ਹੋਈ ਔਰ ਜੋ ਸ੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਕੀਤਾ, ਜੋ ਹਾਲਾਤ ਪੰਜਾਬ 'ਚ ਬਣਾਏ ਗਏ, ਹਜ਼ਾਰਾਂ ਬੇਕਸੂਰਾਂ ਨੂੰ ਮੌਤ ਦੇ ਘਾਟ 'ਚ ਉਤਾਰਤਾ ਔਰ ਅੱਜ ਤੱਕ ਉਹਦਾ ਇਨਸਾਫ ਕੋਈ ਨਹੀਂ। ਇਹ ਉਹ ਹਾਲਾਤ ਇਹੋ ਜਿਹੇ ਸਨ ਕਿ ਉਹਨਾਂ ਨੇ ਕੋਈ ਕਦਮ ਚੁੱਕਿਆ, ਮਗਰ ਜੇ ਉਹਨਾਂ ਨੇ ਕਦਮ ਚੁੱਕਿਆ ਕੋਈ, ਉਹਦੇ ਲਈ ਸਜ਼ਾ ਹੁੰਦੀ ਹੈ ਔਰ ਉਹ ਚੌਦਾਂ ਸਾਲ ਸੀ, ਸਤਾਈ ਸਾਲ ਹੋ ਗਏ। ਰਾਜੋਆਣਾ ਸਾਹਿਬ ਆਪ ਕਹਿੰਦੇ ਆ ਕਿ ਮੈਨੂੰ ਫਾਂਸੀ ਲਾਉਣੀ ਆ, ਫਾਂਸੀ ਲਾ ਦਿਓ, ਜੇ ਮੈਨੂੰ ਸਤਾਈ ਸਾਲ ਹੋ ਗਏ ਜਾਂ ਤਾਂ ਮੈਨੂੰ ਛੱਡ ਦਿਓ, ਮਗਰ ਕਿਸੇ ਬੰਨੇ ਲਾਓ। ਔਰ ਆਪ ਹੀ ਹੋਮ ਮਿਨਿਸਟਰ ਸਾਹਿਬ ਭੁੱਲ ਗਏ, ਕਿਉਂਕਿ ਮੈਨੂੰ ਲੱਗਦਾ ਜਿੱਥੇ ਗੱਲ ਪੰਜਾਬ ਦੀ ਆਉਂਦੀ ਹੈ ਉਦੋਂ ਕਾਨੂੰਨ ਵੱਖਰੇ ਹੋ ਜਾਂਦੇ। ਭੁੱਲ ਗਏ ਕਿ ਜਦੋਂ ਸਾਢੇ ਪੰਜ ਸੌ ਸਾਲਾ ਗੁਰੂ ਨਾਨਕ ਨਾਮ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਮਨਾਇਆ ਸੀ, ਉਸ ਪ੍ਰਧਾਨ ਮੰਤਰੀ ਸਾਹਿਬ ਦੀ ਨੌਵੇਂ ਨੰਬਰ ਤੇ ਉਹਨਾਂ ਦੀ ਸਜ਼ਾਏ ਮੌਤ ਨੂੰ ਉਮਰ ਕੈਦ 'ਚ ਬਦਲਣ ਦੀ ਸਰਕਾਰ ਦਾ ਫੈਸਲਾ ਸੀ। ਸੋ ਉਹਨਾਂ ਦੇ ਅਫਸਰਾਂ ਨੇ ਉਹਨਾਂ ਨੂੰ, ਮੈਂ ਸਮਝਦਾ, ਮਿਸਗਾਈਡ ਕਰਤਾ। ਐਜ਼ ਪੰਜਾਬੀ, ਜਿਹੜਾ ਸਭ ਤੋਂ ਪੈਟਰੀਓਟਿਕ ਕੌਮ ਹੈ, ਐਜ਼ ਪੰਜਾਬੀ ਅਸੀਂ ਮਾਫੀ ਮੰਗਦੇ ਆ ਉਹਨਾਂ ਦੀ। ਮਾਫੀ ਕਾਹਦੀ ਹੈ ਕਿ ਅਸੀਂ ਨਹੀਂ ਉਹਨਾਂ ਨੂੰ ਇਹ ਇਹ ਫਾਂਸੀ ਲੱਗਣੀ ਚਾਹੀਦੀ। ਔਰ ਇਹ ਮੈਟਰ ਆਫ ਰਿਕਾਰਡ ਹੈ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੁਣੀ ਹੋਈ ਸੰਸਥਾ ਹੈ, ਸਿੱਖਾਂ ਦੀ ਨੁਮਾਇੰਦਗੀ ਕਰਦੀ ਹੈ। ਜਦ ਉਹਨਾਂ ਨੇ ਗੱਲ ਰੱਖਤੀ ਤੇ ਇਹ ਤੋਂ ਉੱਤੇ ਤਾਂ ਕੋਈ ਚੀਜ਼ ਹੀ ਨਹੀਂ ਰਹਿ ਗਈ।
ਰਵਨੀਤ ਬਿੱਟੂ ਕਹਿ ਰਿਹਾ ਅਕਾਲੀ ਦਲ ਲੁਧਿਆਣੇ ਤੋਂ।
Subscribe to One India channel and never miss an update.